ਤੇ ਗੱਲ ਕਰੀਏ ਸੰਘਾ ਜੀ, ਤੁਹਾਡਾ ਇੱਕ ਡਾਇਲੌਗ ਬੜਾ ਮਸ਼ਹੂਰ ਆ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ, ਜਿਹੜਾ ਤੁਸੀਂ ਤਕੀਆ ਕਲਾਮ ਬੋਲਦੇ ਹੋ, ਉਹ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਜੀ।
ਹਾਂ, ਕਿੱਦਣ ਕਉ ਕਿੱਦਣ ਕਉ ਕਿੱਦਣ ਕਉ ਕਿੱਦਣ ਕਹੋ, ਉਦਣ ਹੀ ਕਹੋ। ਕਭੀ ਨਹੀਂ ਬਾਊ, ਬਾਊ ਕਭੀ ਨਹੀਂ ਬਾਊ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ ਤੇ ਬਾਊ ਤੇਰਾ ਉੱਡੇ ਡੋਰੀਆ ਨਹੀਂ, ਮਹਿਲਾ ਵਾਲੇ ਘਰ ਨਹੀਂ ਤੇਰਾ ਉੱਡੇ ਡੋਰੀਆ। ਬਾਜ਼ਾਰ 'ਚ ਜਾਂਦਾ ਲੋਕ ਬਹੁਤ ਫੋਟੋ ਕਰਾਉਂਦੇ ਆ, ਬੜਾ ਪਿਆਰ ਦਿੰਦੇ ਆ ਬਹੁਤ। ਕੋਈ ਯੂਕੇ ਤੋਂ ਆਇਆ, ਕੋਈ ਅਮਰੀਕਾ ਤੋਂ ਆਇਆ, ਕੋਈ ਉੱਤਰਾਖੰਡ 'ਚੋਂ, ਬੜੇ ਲੋਕ ਫੋਟੋ ਕਰਾਉਂਦੇ ਆ। ਹੁਣ ਤੇ ਮੇਰੇ ਨਾਲ ਮੈਨੂੰ ਲੱਗਦਾ ਆ ਲੱਖਾਂ ਨਾਲ ਫੋਟੋ ਹੋ ਗਈਆਂ। ਉੱਤਰਾਖੰਡ ਗਿਆ, ਉੱਥੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਸੰਘਾ ਸਾਹਿਬ ਆ ਗਏ ਆ, ਗੱਡੀਆਂ ਪਿੱਛੇ ਲੱਗ ਗਈਆਂ ਲੋਕਾਂ ਨੇ ਮੈਨੂੰ ਫੋਟੋ ਕਰਾਉਣਾ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਯੂਪੀ 'ਚ ਮੈਨੂੰ। ਪੱਗ ਬੰਨ੍ਹ ਕੇ, ਪੱਗਾਂ ਨਾਲ ਬਹੁਤ ਸੋਹਣੇ ਲੱਗਦੇ ਆ, ਬਹੁਤ ਪਿਆਰੇ ਲੱਗਦੇ ਆ। ਪੱਗਾਂ ਦੀ ਬੇਨਤੀ ਕਰਾਂਗਾ, ਪੱਗਾਂ ਜ਼ਰੂਰ ਬੰਨਿਆ ਕਰੋ। ਚੱਲ ਉਹ ਕੁੜੀ ਹੋਵੇ ਤੇ ਚੱਲ ਮੁੰਡਾ ਹੋਵੇ, ਬਾਊ ਕਹਿ ਕੇ ਬੁਲਾ ਲਈਦਾ ਆ। ਮਾਝੇ ਦਾ ਇੱਕ ਜਿਹੜਾ ਬਾਊ ਆ ਨਾ, ਬਾਊ ਆਪਾਂ ਪਿਆਰ ਕਰਕੇ ਬੁਲਾਈਦਾ ਅੱਗੇ ਨੂੰ। ਤਿੰਨ ਗੀਤ ਮੇਰੇ ਆਏ ਆ, ਚਲੋ ਗੁਰੂ ਸਾਹਿਬ ਦੀ ਮਿਹਰ ਰਹੀ, ਹੁਣ ਇੱਕ ਗੀਤ ਅੱਗੇ ਬਹੁਤ ਆਊ, ਬੜਾ ਵਧੀਆ ਆਊਗਾ। ਠੀਕ। ਮੈਂ ਆਪਣੇ ਸਹੁਰੇ ਜਾਵਾਂ ਜੀ ਨਾ, ਸਹੁਰੇ ਉੱਥੇ ਮੇਲਾ ਲੱਗ ਜਾਂਦਾ ਜੀ। ਸਹੁਰੇ ਸੰਘਾ ਸਾਹਿਬ ਆਏ ਜੀ ਫੋਟੋ ਕਰਾਉਣ ਵਾਲੇ। ਤਰੋਂ ਮੈਂ ਸਹੁਰਿਆਂ ਦੇ ਘਰ ਐਂਟਰੀ ਕਰਦਾ ਆ, ਉਸ ਟਾਈਮ ਤੇ ਬਾਹਰ ਲੋਕ ਆ ਜਾਂਦੇ ਫੋਟੋ ਕਰਾਉਣ ਵਾਲੇ ਜਾਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੇ ਪਿੰਡ ਸੰਘੇ ਵਿੱਚ ਅਤੇ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਂਦੇ ਹਾਂ ਜਿਹੜਾ ਕਿ ਸੋਸ਼ਲ ਮੀਡੀਆ ਤੇ ਬੜਾ ਹਾਈਲਾਈਟ ਆ, ਬੜੇ ਲੋਕ ਪਸੰਦ ਵੀ ਕਰਦੇ ਨੇ ਅਤੇ ਉਹ ਇੱਕ ਆਪਣੀ ਪੱਗ ਕਰਕੇ ਜਿਹੜਾ ਪਛਾਣੇ ਜਾਂਦੇ ਨੇ। ਜੀ ਹਾਂ, ਮੈਂ ਗੱਲ ਕਰ ਰਿਹਾ ਕਸ਼ਮੀਰ ਸਿੰਘ ਸੰਘਾ ਜੀ, ਉਹ ਸਾਡੇ ਨਾਲ ਗੱਲਬਾਤ ਕਰਾਂਗੇ। ਕਸ਼ਮੀਰ ਸੰਘਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਅ, ਕਿਸ ਤਰ੍ਹਾਂ ਦੇਖਦੇ ਹੋ ਸੰਘਾ ਜੀ, ਬੜਾ ਨਾਂ ਆ, ਪੂਰੇ ਵਰਲਡ 'ਚ ਨਾਂ ਕਮਾਇਆ ਵਾ ਤੇ ਤੁਹਾਡੀ ਪੱਗ ਦੇ ਬਹੁਤ ਚਰਚੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਵਾਂਗੂ ਲੋਕਾਂ ਨੇ ਬੜੀਆਂ ਨਕਲਾਂ ਵੀ ਕੀਤੀਆਂ, ਪਰ ਤੁਹਾਡੇ ਕਾ ਕਸ਼ਮੀਰ ਸਿੰਘ ਸੰਘਾ ਨਹੀਂ ਬਣ ਸਕੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਹੁਣੇ ਮੈਂ ਮੱਥਾ ਟੇਕ ਕੇ ਆਇਆ ਗੁਰਦੁਆਰਾ ਸਾਹਿਬ, ਮੈਂ ਡੇਲੀ ਮੱਥਾ ਟੇਕਣ ਜਾਈਦਾ ਆ ਤੇ ਤਰੋਂ ਮੈਂ ਮੱਥਾ ਟੇਕਣ ਜਾਂਦਾ ਆ, ਬਾਜ਼ਾਰ 'ਚ ਜਾਂਦਾ, ਲੋਕ ਬਹੁਤ ਫੋਟੋ ਕਰਾਉਂਦੇ ਆ, ਬੜਾ ਪਿਆਰ ਦਿੰਦੇ ਆ ਬਹੁਤ। ਕੋਈ ਯੂਕੇ ਤੋਂ ਆਇਆ, ਕੋਈ ਅਮਰੀਕਾ ਤੋਂ ਆਇਆ, ਕੋਈ ਉੱਤਰਾਖੰਡ 'ਚੋਂ, ਬੜੇ ਲੋਕ ਫੋਟੋ ਕਰਾਉਂਦੇ ਆ। ਹੁਣ ਤੇ ਮੇਰੇ ਨਾਲ ਮੈਨੂੰ ਲੱਗਦਾ ਆ ਲੱਖਾਂ ਨਾਲ ਫੋਟੋ ਹੋ ਗਈਆਂ, ਕੋਈ ਗਿਣਤੀ ਨਹੀਂ ਰਹਿ ਗਈ ਕੋਈ ਫੋਟੋ ਕਰਾਉਣ ਦੀ।
ਪਰ ਗੱਲ ਬਿਲਕੁਲ ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਕਸ਼ਮੀਰ ਸੰਘਾ ਜੀ, ਅਸੀਂ ਦੇਖਿਆ ਵੀ ਅ, ਤੁਹਾਡੀ ਇੱਕ ਆਡੀਓ ਵਾਇਰਲ ਹੋਈ ਸੀ ਕਿ ਲੱਗਦਾ ਸੀ ਵੀ ਅ, ਤੁਹਾਨੂੰ ਕਿਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਸੰਘੇ ਨੂੰ ਬਦਨਾਮ ਕੀ ਕਰਨ ਦੀ ਬਜਾਏ ਸੰਘਾ ਤੇ ਮਸ਼ਹੂਰ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਜੋ ਰੱਬ ਕਰਦਾ ਜੀ ਉਹਦੇ ਭਾਣੇ ਅੰਦਰ ਹੀ ਹੁੰਦਾ ਸਭ ਕੁਝ, ਠੀਕ ਆ। ਬੰਦੇ ਨੂੰ ਬੰਦਾ ਕੋਈ ਦੇਖੋ, ਬੰਦੇ ਨੂੰ ਬੰਦਾ ਮਾਰਦਾ ਜ਼ਰੂਰ ਆ, ਮੈਨੂੰ ਡੇਗਣਾ, ਇਹਨੂੰ ਠਿੱਬੀ ਲਾਉਣੀ, ਇਹਨੂੰ ਕਿਸ ਤਰ੍ਹਾਂ ਖਤਮ ਕਰਨਾ। ਰੱਬ ਨਾ ਮਾਰੇ, ਮਹਾਰਾਜ ਗੁਰੂ ਅਰਜਨ ਸਾਹਿਬ ਨਾ ਕਿਸ ਨੂੰ ਮਾਰੇ, ਤੇ ਬਾਕੀ ਰੱਬ ਦੇ ਘਰੋਂ ਬੰਦਾ ਸੱਚਾ ਹੋਣਾ ਚਾਹੀਦਾ ਤੇ ਉਹਦੀ ਕਰੇ, ਮੈਂ ਕਹਿੰਦਾ ਕਰੇ ਉਹਨੂੰ ਠਿੱਬੀ ਨਹੀਂ ਲੱਗਦੀ।
ਬਿਲਕੁਲ ਜੀ।
ਹਾਂ
ਤੇ ਗੱਲ ਕਰੀਏ ਸੰਘਾ ਜੀ, ਤੁਹਾਡਾ ਇੱਕ ਡਾਇਲੌਗ ਬੜਾ ਮਸ਼ਹੂਰ ਆ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ, ਜਿਹੜਾ ਤੁਸੀਂ ਤਕੀਆ ਕਲਾਮ ਬੋਲਦੇ ਹੋ, ਉਹ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਜੀ।
ਹਾਂ, ਕਿੱਦਣ ਕਉ ਕਿੱਦਣ ਕਉ ਕਿੱਦਣ ਕਉ ਕਿੱਦਣ ਕਹੋ, ਉਦਣ ਹੀ ਕਹੋ। ਕਭੀ ਨਹੀਂ ਬਾਊ, ਬਾਊ ਕਭੀ ਨਹੀਂ ਬਾਊ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ ਤੇ ਬਾਊ ਤੇਰਾ ਉੱਡੇ ਡੋਰੀਆ ਨਹੀਂ, ਮਹਿਲਾ ਵਾਲੇ ਘਰ ਨਹੀਂ ਤੇਰਾ ਉੱਡੇ ਡੋਰੀਆ।
ਠੀਕ ਹੈ।
ਤੇ ਹੁਣ ਦੱਸੋ ਵੀ ਅ, ਹੁਣ ਤੱਕ ਸੰਘਾ ਕਿੱਥੇ ਕਿੱਥੇ ਹੋ ਕੇ ਆਇਆ ਵਾ, ਕਿੱਥੇ ਕੀ ਪਛਾਣ ਸੰਘਾ ਦੀ ਬਣਾਈ ਆ, ਜਿੱਥੇ ਜਾਂਦੇ ਹੋ ਇੱਕ ਵੱਖਰੀ ਪਛਾਣ ਬਣੀ ਆ?
ਦੇਖੋ ਜੀ ਮੈਂ ਦੇਖੋ ਜੀ ਮੈਂ ਕਿੱਥੇ ਜਾਂਦਾ ਨਾ Punjab ਅੰਦਰ, ਮੈਨੂੰ ਸਾਰੇ ਲੋਕਾਂ ਨੇ ਬੁਲਾਇਆ, ਕਿੱਥੇ ਕੋਈ ਮੇਲੇ ਹੁੰਦੇ ਆ, ਕਿਸ ਤਰ੍ਹਾਂ ਕੋਈ ਕੱਪ ਕਰਾਏ ਜਾਂਦੇ ਆ, ਉੱਥੇ ਮੈਂ ਸਾਰੇ ਗਿਆ, ਸਾਰੇ ਜ਼ਿਲ੍ਹਿਆਂ 'ਚ ਲੋਕ ਮੈਨੂੰ ਬਹੁਤ ਪਿਆਰ ਦਿੰਦੇ ਆ। ਤਰੋ ਮੈਂ ਐਂਟਰੀ ਗੱਡੀ 'ਚੋਂ ਉਤਰ ਜਾਂਦਾ ਹੈ ਨਾ, ਉਦੋਂ ਲੋਕ ਕਹਿੰਦੇ ਕਿੱਦਣ ਕਉ ਆ ਗਏ, ਕਿੱਦਣ ਕਉ, ਕਿੱਦਣ ਕਉ, ਕਿੱਦਣ ਕਉ। ਮੈਂ ਕਹਿੰਦਾ ਇੰਨਾ ਨਾ ਕਰੇ ਜ਼ਿੰਦਗੀ 'ਚ ਨਹੀਂ ਬਣਨਾ, ਜੋ ਰੱਬ ਕਰਦਾ ਗੁਰੂ ਸਾਹਿਬ ਦੇ ਉਹਦੇ ਭਾਣਾ ਆਪਣਾ ਪੱਤਾ ਨਹੀਂ ਹਿਲਦਾ। ਗੁਰੂ ਸਾਹਿਬ ਦਾ ਹੱਥ ਹੋਵੇ ਤੇ ਫੇਰ ਹੀ ਸਭ ਕੁਝ ਹੁੰਦਾ, ਨਹੀਂ ਤੇ ਉਸ ਤਰ੍ਹਾਂ ਨਹੀਂ ਕੁਝ ਨਹੀਂ ਹੁੰਦਾ। ਹੁਣ ਇਹ ਮੈਂ ਕਿੱਥੇ ਮਰਜ਼ੀ ਜਾਵਾਂ, ਕਿਹੜੇ ਮਰਜ਼ੀ ਦੇਸ਼ ਦੇ ਕੋਨੇ 'ਚ ਖਰੋਜਾ ਜਾ ਕੇ, ਪਿੱਛੇ ਮੈਂ ਯੂਪੀ ਗਿਆ, ਯੂਪੀ 'ਚ ਮੈਂ ਪੂਰਨਪੁਰ ਜ਼ਿਲ੍ਹੇ 'ਚ ਗਿਆ, ਉੱਤਰਾਖੰਡ ਗਿਆ, ਉੱਥੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਸੰਘਾ ਸਾਹਿਬ ਆ ਗਏ ਆ। ਗੱਡੀਆਂ ਪਿੱਛੇ ਲੱਗ ਗਈਆਂ ਲੋਕਾਂ ਨੇ ਮੈਨੂੰ ਫੋਟੋ ਕਰਾਉਣਾ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਯੂਪੀ 'ਚ ਮੈਨੂੰ। ਮੈਂ ਯੂਪੀ 'ਚ ਚਾਰ ਦਿਨ ਰਹਿ ਕੇ ਆਇਆ, ਬਹੁਤ ਪਿਆਰ ਦਿੱਤਾ।
ਬਿਲਕੁਲ ਜੀ। ਸੰਘਾ ਜੀ, ਮੈਨੂੰ ਵੀ ਪਤਾ ਲੱਗਾ ਤੁਸੀਂ ਅਨੰਦਪੁਰ ਸਾਹਿਬ ਗਏ ਸੀ, ਉੱਥੇ ਦੇ ਕੀ ਹਾਲਾਤ ਸੀ ਦਰਸ਼ਕਾਂ ਨਾਲ ਉਹ ਵੀ ਜ਼ਿਆਦਾ ਸਾਂਝੀ ਕਰਦੇ ਹੋ।
ਦੇਖੋ ਜੀ
ਉੱਥੇ ਤੁਹਾਨੂੰ ਕਿਸ ਤਰ੍ਹਾਂ ਅ, ਵੀ ਲੋਕੇ ਜਾ ਕੇ ਆਪਣੀ ਜਾਨ ਬਚਾਉਣੀ ਪਈ, ਕਿਸ ਤਰ੍ਹਾਂ ਲੋਕਾਂ ਨੇ ਤੁਹਾਨੂੰ ਹੁਣ ਬਣ ਗਿਆ?
ਦੇਖੋ ਜੀ ਮੈਂ ਅਨੰਦਪੁਰ ਸਾਹਿਬ ਮੈਂ ਤਿੰਨ ਦਿਨ ਅਨੰਦਪੁਰ ਸਾਹਿਬ ਰਿਹਾ। ਅਨੰਦਪੁਰ ਸਾਹਿਬ ਲੋਕਾਂ ਦੀ ਫੋਟੋਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਕਿੱਥੇ ਮੈਂ ਕਿੱਥੇ ਮੈਂ ਰੁਕਿਆ ਨਾ ਕਿਸੇ ਦੀ ਕੋਠੀ 'ਚ, ਉੱਥੇ ਲੋਕ ਆ ਕੇ ਬਾਹਰ ਖੜ ਜਾਂਦਾ ਸੀ, ਸੌ ਦੋ ਸੌ ਬੰਦਾ ਬਾਹਰ ਖੜਾ ਹੁੰਦਾ ਸੀ। ਸੰਘਾ ਸਾਹਿਬ ਅੰਦਰੋਂ ਬਾਹਰ ਨਿਕਲੇ ਤੇ ਆਣੀ ਫੋਟੋ ਕਰਾਈਏ। ਲੋਕ ਫੋਟੋਆਂ ਕਰਾਉਣ ਤੇ ਲੋਕਾਂ ਨੇ ਬਹੁਤ ਵੱਡੇ ਕਿਸ ਤਰ੍ਹਾਂ ਟਰਾਲਿਆਂ ਵਾਲੇ, ਟਰੈਕਟਰਾਂ ਵਾਲੇ ਮੇਰੇ ਨਾਲ ਫੋਟੋਆਂ ਬਹੁਤ ਕਰਾਉਂਦੇ, ਮੈਨੂੰ ਮੱਥਾ ਨਹੀਂ ਟੇਕਣ ਦਿੰਦੇ, ਪਿਆਰ ਕਰਦੇ ਸੀ। ਤਰੋ ਮੈਂ ਜਾਂਦਾ ਸੀ ਮੱਥਾ ਟੇਕਣ, ਕਹਿੰਦੇ ਸੰਘਾ ਸਾਹਿਬ ਪਹਿਲਾਂ ਫੋਟੋ ਕਰਾ ਲਓ ਯਾਰ, ਬਾਅਦ 'ਚ ਮੱਥਾ ਟੇਕ ਲਿਓ। ਬਹੁਤ ਪਿਆਰ ਕਰਦੇ ਸੀ ਲੋਕ। ਵੀ ਤਰੋ ਮੈਂ ਅਨੰਦਪੁਰ ਸਾਹਿਬ ਰਿਹਾ, ਅਨੰਦਪੁਰ ਸਾਹਿਬ ਇੰਨੀ ਫੋਟੋ ਹੋਈ ਆ, ਪੰਜਾਹ ਹਜ਼ਾਰ ਤੋਂ ਵੱਧ ਫੋਟੋ ਲੋਕਾਂ ਨੇ ਕਰਾਈ ਆ, ਬਹੁਤ ਪਿਆਰ ਕਰਦੇ ਲੋਕ।
ਅ, ਗੱਲ ਕਰੀਏ ਸੰਘਾ ਜੀ, ਤੁਹਾਡੀ ਪੱਗ ਦੀ ਵੀ ਬੜੀ ਲੋਕਾਂ ਨੇ ਰੀਸ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹੋ ਜਿਹਾ ਸੰਘਾ ਬਣ ਨਹੀਂ ਸਕਿਆ। ਮੈਨੂੰ ਇਹ ਦੱਸ ਦੱਸੋ ਦਰਸ਼ਕਾਂ ਨੂੰ ਵੀ ਕਿੰਨੇ ਮੀਟਰ ਪੱਗ ਬੰਨ੍ਹਦੇ ਹੋ, ਇਹ ਕਿਸ ਤਰ੍ਹਾਂ ਜਿਹੜਾ ਸਟਾਈਲ ਆ ਤੁਹਾਡੇ ਪੱਗ ਦਾ, ਤੇ ਸ਼ੁਰੂ ਤੋਂ ਇਸ ਤਰ੍ਹਾਂ ਸਟਾਈਲ ਬੰਨ੍ਹਦੇ ਹੋ ਜਾਂ ਹੁਣ ਹੀ ਬਣਿਆ ਇਹ?
ਨਹੀਂ ਦੇਖੋ ਜੀ, ਪੱਗ ਮੇਰੀ ਸ਼ੁਰੂ ਤੋਂ ਸੱਤ ਮੀਟਰ ਪੱਗ ਆ ਜੀ, ਸੱਤ ਮੀਟਰ ਪੱਗ ਆ ਤੇ ਇੱਥੇ ਨਾ ਮੈਂ ਪੰਜ ਮਿੰਟ 'ਚ ਤਿਆਰ ਕਰ ਜਾਈਦਾ। ਇੱਕ ਵਾਰੀ ਨਾ ਜੋਗਾ ਸਿੰਘ ਜੋਗੀ ਸੁਣਿਆ ਹੋਣਾ, ਬਹੁਤ ਮਸ਼ਹੂਰ ਹੈ ਜੀ, ਸਾਡੀ ਸਿੱਖ ਕੌਮ ਦਾ ਬਹੁਤ ਵੱਡਾ ਇਤਿਹਾਸ ਸੁਣਾਉਂਦਾ ਰਿਹਾ ਜੋਗਾ ਸਿੰਘ ਜੋਗੀ। ਮੈਨੂੰ ਜੋਗਾ ਸਿੰਘ ਜੋਗੀ ਕਹਿੰਦੇ ਸੰਘਾ ਸਾਹਿਬ ਤੂੰ ਕਿੰਨਾ ਚਲਾਉਂਦਾ ਪੱਗ ਬੰਨਣਾ? ਤੇ ਮੈਂ ਕਿਹਾ ਪੰਜ ਮਿੰਟ। ਕਹਿੰਦਾ ਸੰਘਾ ਸਾਹਿਬ ਕਿੱਡੀ ਤੇਰੀ ਪੱਗ ਤਿੱਖੀ ਆ ਨਾ, ਪੂਰੀ ਨੀਤ ਨਾ ਕਰੇ ਤੂੰ ਜਹਾਜ਼ ਨੂੰ ਪਲਟੀ ਮਾਰਦੇ ਜਹਾਜ਼ ਪਲਟ ਜਾਣਾ, ਕਿੱਡੀ ਪੱਗ ਤਿੱਖੀ ਆ। ਮੇਰੀ ਪੱਗ ਬਹੁਤ ਮਸ਼ਹੂਰ ਆ ਵਰਲਡ 'ਚ। ਦੇਖੋ ਪੱਗ ਕਰਕੇ ਲੋਕਾਂ ਨੂੰ ਪਤਾ ਲੱਗ ਜਾਂਦਾ ਸੰਘਾ ਆ ਗਿਆ। ਪੱਗ ਕੋਈ ਬੜੀ ਨਕਲਾਂ ਕੀਤੀਆਂ ਲੋਕਾਂ ਨੇ ਪੱਗਾਂ ਦੀਆਂ ਬੰਨ ਬੰਨ ਕੇ, ਨਹੀਂ ਨਕਲ ਨਹੀਂ ਹੋਈ ਲੋਕਾਂ ਕੋ। ਮੈਂ ਬੇਨਤੀ ਕਰਾਂਗਾ ਲੋਕਾਂ ਨੂੰ, ਚਲੋ ਬਾਬਾ ਬੁੱਢਾ ਸਾਹਿਬ ਗੁਰੂ ਰਾਮਦਾਸ ਮਿਹਰ ਕਰੇ ਉਹਨਾਂ ਲੋਕਾਂ ਦੇ, ਉਹਨਾਂ ਦੀ ਚੜ੍ਹਦੀ ਕਲਾ ਹੋਵੇ। ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਆਪਣੇ ਪੰਜਾਬੀ ਵੀਰਾਂ ਨੂੰ ਸਾਰਿਆਂ ਨੂੰ, ਤੇ ਉਹਨਾਂ ਲੋਕਾਂ ਨੂੰ ਪੱਗਾਂ ਬੰਨ੍ਹਣੀਆਂ ਚਾਹੀਦੀਆਂ ਸਾਰੀਆਂ। ਪੱਗ ਬੰਨ੍ਹ ਕੇ ਪੱਗਾਂ ਨਾਲ ਬਹੁਤ ਸੋਹਣੇ ਲੱਗਦੇ ਆ, ਬਹੁਤ ਪਿਆਰੇ ਲੱਗਦੇ ਆ। ਪੱਗਾਂ ਦੀ ਬੇਨਤੀ ਕਰਾਂਗਾ, ਪੱਗਾਂ ਜ਼ਰੂਰ ਬੰਨਿਆ ਕਰੋ। ਤੋ ਪੱਗ ਰਲਦੀ ਰੀਸ ਨਹੀਂ ਹੁੰਦੀ, ਪੱਗ ਬੰਨੀ ਹੋਵੇ ਨਾ ਪੱਗ ਨਾਲ ਰੋਬ ਵੱਖਰੇ ਹੁੰਦਾ, ਕਿੱਦਣ ਕਉ ਕਿੱਦਣ ਕਉ ਹੋ ਜਾਂਦੀ ਪੱਗ ਨਾਲ।
ਬਿਲਕੁਲ ਜੀ। ਤੇ ਮੈਨੂੰ ਇਸ ਸੰਘਾ ਜੀ, ਜਦੋਂ ਤੁਹਾਡੀ ਆਡੀਓ ਵਾਇਰਲ ਹੁੰਦੀ ਆ ਤੇ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਆਡੀਓ ਫੋਨ 'ਤੇ ਵਾਇਰਲ ਹੋ ਗਈ ਆ, ਤੇ ਫਿਰ ਘਰ ਵਿੱਚ ਕੀ ਮਾਹੌਲ ਸੀ, ਕਿੰਨੀ ਕੁ ਟੈਨਸ਼ਨ ਹੋ ਗਈ ਸੀ ਵੀ ਯਾਰ ਬਦਨਾਮੀ ਹੋ ਜਾਊਗੀ ਸਾਰੇ ਪਿੰਡ 'ਚ, ਤੇ ਕੀ ਮਨ ਸੋਚਿਆ ਸੀ ਤੇ ਕੀ ਕੀ ਮਨ 'ਚ ਵਿਚਾਰ ਆਉਂਦੇ ਸੀ?
ਦੇਖੋ ਜੀ ਉਦੋਂ ਤੋਂ ਇਹੋ ਜਿਹਾ ਕੰਮ ਚੱਲਿਆ, ਲੱਗਦਾ ਖਤਰਾ ਹੀ ਲੱਗਦਾ ਸੀ ਲੱਗਦਾ। ਚਲੋ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਲੰਮਾ ਸਮਾਂ ਰਿਹਾ, ਠੀਕ ਹੈ, ਮੈਂ ਬਾਅਦ ਸੋਚਿਆ, ਮੈਂ ਕਿਹਾ ਯਾਰ ਆਹ ਕੀ ਚੱਕਰ ਬਣ ਗਿਆ। ਠੀਕ ਹੈ ਨਾ, ਮਨ ਨੂੰ ਬਹੁਤ ਸੱਟ ਵੱਜੀ। ਹੌਲੀ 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 ਲੋਕਾਂ ਨਾਲ ਮੇਰੇ ਲੋਕੀ ਮੇਰੇ ਨਾਲ ਪਿਆਰ ਕਰਨ ਡਏ ਗਏ ਕਿ ਤਰ੍ਹਾਂ ਬਾਹਰ ਦੇ ਦੇਸ਼ਾਂ, ਯੂਕੇ, ਅਮਰੀਕਾ ਵਾਲਿਆਂ ਨੇ ਮੇਰੇ ਨਾਲ ਬਹੁਤ ਪਿਆਰ ਕੀਤਾ। ਠੀਕ ਹੈ, ਕੋਈ ਗੱਲ ਐਡੀ ਚਲੋ ਮੈਂ ਗੱਲ ਕੋਈ ਨਹੀਂ ਕਿਹਾ। ਮੈਂ ਕਿਹਾ ਚਲੋ ਸਾਡਾ ਰਾਜ ਆਇਆ, ਹਰ ਕੋਈ ਬੰਦਾ ਕਹਿੰਦਾ ਹੀ ਆ ਜਾਂ ਸਾਡਾ ਰਾਜ ਆਇਆ ਤਾਂ ਤੈਨੂੰ ਰੇਤਾ ਦਾ ਠੇਕਾ ਲੈ ਦਾਂਗੇ। ਤੇ ਮੈਂ ਕਿਹਾ, ਮੈਂ ਕਿਹਾ ਰੇਤਾ ਦਾ ਠੇਕਾ, ਚਲੋ ਅਕਾਲੀ ਦਲ ਵਾਲੇ ਭੱਜ ਗਏ ਆਪਣੇ ਚੀਜ਼ ਤੋਂ, ਛੱਡ ਕੇ ਮੁੱਦੇ ਤੋਂ। ਉਹ ਕਹਿੰਦੇ ਨਹੀਂ ਸੰਘੇ ਨੂੰ ਜਾਣਦੇ ਨਹੀਂ, ਸੰਘਾ ਹੈ ਕੌਣ ਹੈ। ਭੱਜ ਗਏ ਸਾਰੇ ਡਰਦੇ, ਪਤਾ ਨਹੀਂ ਡਰਦੇ ਭੱਜ ਗਏ ਕਿਸ ਤਰ੍ਹਾਂ ਭੱਜ ਗਏ। ਮੈਂ ਨਹੀਂ ਭੱਜਾ ਅਕਾਲੀ ਦਲ ਦੇ ਨਾਲ, ਮੈਂ ਅਕਾਲੀ ਦਲ ਨਾਲ ਪੂਰਾ ਮੋਢਾ ਤੇ ਮੋਢਾ ਜੋੜ ਕੇ ਮੈਂ ਖੜਾ ਰਿਹਾ।
ਬਿਲਕੁਲ ਜੀ।
ਠੀਕ ਹੈ ਨਾ, ਉਹ ਭੱਜ ਗਏ ਭੱਜ ਗਏ, ਕੋਈ ਗੱਲ ਨਹੀਂ। ਮੈਂ ਉਹਨਾਂ ਦਾ ਕਹਿੰਦਾ ਗੁਰੂ ਸਾਹਿਬ ਭਲਾ ਕਰੇ, ਮਹਾਰਾਜ ਮਿਹਰ ਕਰੇ, ਕੋਈ ਗੱਲ ਨਹੀਂ।
ਤੇ ਗੱਲ ਮੈਨੂੰ ਦੱਸੋ ਵੀ ਸੰਘਾ ਜੀ, ਤੁਹਾਡੀ ਜਿਹੜੀ ਧਰਮ ਪਤਨੀ ਹੈ, ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਵਾ, ਤੇ ਕਦੀ ਉਹਨਾਂ ਨੂੰ ਵੀ ਤੁਸੀਂ ਕਿਹਾ ਵੀ ਕਿੱਦਣ ਕਉ ਕਿੱਦਣ ਕਉ ਬਾਊ ਬਾਊ ਕਹਿ ਕੇ ਬੁਲਾਇਆ ਆਪਣੇ ਘਰਦਿਆਂ ਨੂੰ ਕਦੀ ਜਾਣਾ ਸਮਝ ਸੱਤ
ਦੇਖੋ ਗੱਲ ਪਤਾ ਕਿ ਸਮਾਂ ਮੇਰੇ ਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਆ ਜੀ ਮੇਰੀ ਸ਼ਾਦੀ ਹੋਈ ਨੂੰ।
ਵਿਆਹ ਨੂੰ? ਠੀਕ ਹੈ।
ਮੇਰਾ ਇੱਕ ਬੇਟਾ ਆ, ਬੇਟਾ ਤੁਹਾਨੂੰ ਪਤਾ ਠੀਕ ਨਹੀਂ ਆ, ਮੰਜੇ ਤੇ ਹੀ ਆ, ਤੇ ਸਾਢੇ ਚਾਰ ਸਾਲ ਦਾ ਬੇਟਾ, ਬੇਟਾ ਮੰਜੇ ਤੇ ਰਹਿੰਦਾ ਆ। ਚਲੋ ਮੈਂ ਤਰੋ ਬੇਟੇ ਵਾਲੇ ਪਾਸੋਂ ਮੈਨੂੰ ਬੜਾ ਤਕੜਾ ਦੁੱਖ ਆ। ਤਰੋ ਜਾ ਕੇ ਦੇਖੀਦਾ ਚੌਵੀ ਘੰਟੇ ਬੇਟਾ ਮੰਜੇ ਤੇ ਆ, ਬੜਾ ਬੋਲਦਾ ਨਹੀਂ। ਉਹਦੀ ਮੰਮਾ ਨੇ ਉਹਨੂੰ ਰੋਟੀ ਦੇਣੀ ਆ, ਜੋ ਉਹਨੇ ਦਲੀਆ ਇਸ ਤਰ੍ਹਾਂ ਖਾਣਾ ਆ ਉਹ ਉਹਨੂੰ ਦੇਣਾ ਆ। ਬੜਾ ਦੁੱਖ ਬਹੁਤ ਆ ਤਗੜਾ ਮੈਨੂੰ। ਤਰੋ ਮੰਜੇ ਤੇ ਦੇਖੀਦਾ, ਚਲੋ ਲੋਕਾਂ ਨੂੰ ਬਾਹਰ ਖੁਸ਼ ਕਰੀਦਾ, ਹਾਸਿਆਂ 'ਚ ਦੁਨੀਆ ਹੱਸਦੀ ਆ। ਤਰੋ ਮੈਂ ਘਰ ਜਾਂਦਾ ਉਦੋਂ ਮੈਂ ਗਮਾਂ 'ਚ ਡੁੱਬ ਜਾਂਦਾ। ਇਹੋ ਜਿਹਾ ਹਾਲ ਹੁੰਦਾ ਆ, ਬੜਾ ਔਖਾ ਆ।
ਤੇ ਸੰਘਾ ਸਾਹਿਬ, ਮੈਨੂੰ ਇਹ ਵੀ ਸਵਾਲ ਵਿੱਚ ਰਹਿ ਗਿਆ ਵਾ ਵੀ ਜਿਵੇਂ ਤੁਹਾਡੀ ਆਡੀਓ ਵਾਇਰਲ ਹੁੰਦੀ ਹੈ ਵੀ ਬਾਊ ਕਹਿਣਾ ਜਾਂ ਕਿੱਦਣ ਕਉ ਕਿੱਦਣ ਕਹਿਣਾ, ਤੇ ਕਦੀ ਤੁਹਾਡੀ ਜਿਹੜੀ ਜੀਵਨ ਸਾਥੀ ਆ, ਤੁਹਾਡੀ ਧਰਮ ਪਤਨੀ ਆ ਜਾਂ ਤੁਹਾਡੇ ਰਿਸ਼ਤੇਦਾਰ, ਉਹਨਾਂ ਨੇ ਕਦੀ ਕਿਹਾ ਵੀ ਯਾਰ ਮੈਨੂੰ ਤਾਂ ਤੁਸੀਂ ਕਦੀ ਬਾਊ ਕਿਹਾ ਨਹੀਂ ਆ, ਹੈਂ, ਕਦੀ ਮੈਨੂੰ ਤੁਸੀਂ ਕਿੱਦਾਂ ਕਹੋ ਕਿੱਦਾਂ ਕਹਿੰਦੇ ਨਹੀਂ, ਬਾਹਰ ਤੁਸੀਂ ਬੀਬੀਆਂ ਕਹਿੰਦੇ ਫਿਰਦੇ ਹੋ, ਕਦੀ ਹੋਇਆ ਕਿ ਇਸ ਤਰ੍ਹਾਂ?
ਗੱਲ ਪਤਾ ਕਿ ਸਾਡੇ ਮਾਝੇ ਦੀ ਬੋਲੀ ਆ, ਮਾਝੇ ਦੇ ਵਿੱਚ ਆਣੀ ਕਿਹਨੂੰ ਮਰਜ਼ੀ ਬੁਲਾਈਏ ਬੁਲਾ ਲਈਦਾ, ਬਾਊ ਗੱਲ ਸੁਣ, ਚੱਲ ਉਹ ਕੁੜੀ ਹੋਵੇ ਤੇ ਚੱਲ ਮੁੰਡਾ ਹੋਵੇ, ਬਾਊ ਕਹਿ ਕੇ ਬੁਲਾ ਲਈਦਾ ਆ। ਮਾਝੇ ਦਾ ਇੱਕ ਕਿਹੜਾ ਬਾਊ ਆ ਨਾ, ਬਾਊ ਆਪਾਂ ਪਿਆਰ ਕਰਕੇ ਬੁਲਾਈਦਾ ਅੱਗੇ ਨੂੰ, ਠੀਕ ਹੈ ਨਾ, ਬੱਚੇ ਨਾਲ ਪਿਆਰ ਕਰਕੇ ਬਾਊ ਗੱਲ ਸੁਣ।
ਪਰ ਗੱਲ ਕਰੀਏ ਘਰਦਿਆਂ ਨਾਲ ਕਦੀ ਬੋਲਿਆ ਪਿਆਰ ਨਾਲ ਇਸ ਤਰ੍ਹਾਂ?
ਨਹੀਂ ਘਰਦਿਆਂ ਨੂੰ ਬੁਲਾ ਲਾਂਗੇ, ਬਾਊ ਕਰਕੇ ਆ ਜਾਓ, ਠੀਕ ਹੈ ਨਾ। ਬਾਊ ਕਿਹੜਾ ਬਾਊ ਆ ਨਾ, ਬਾਊ ਸਾਡੇ ਮਾਝੇ ਦੀ ਕਿਹੜੀ ਇੱਕ ਬੜੀ ਤਗੜੀ ਧਮਕ ਆ।
ਹਾਂ,
ਤਰੋਂ ਆਣੀ ਬਾਊ ਕਹਿ ਕੇ ਬੁਲਾਉਂਦੇ ਆ, ਮਨ ਨੂੰ ਖੁਸ਼ੀ ਹੁੰਦੀ ਹੈ ਯਾਰਾਂ ਨੇ ਬੱਚੇ ਨੂੰ ਮਨ ਕਰਕੇ ਬੁਲਾਇਆ ਹੈ।
ਬਿਲਕੁਲ ਜੀ।
ਹਾਂ,
ਤੇ ਕਿਸ ਤਰ੍ਹਾਂ ਦੇਖਦੇ ਹੋ ਉਸ ਤੋਂ ਬਾਅਦ ਇੱਕ ਗਾਣਾ ਵੀ ਰਿਲੀਜ਼ ਹੁੰਦਾ ਵਾ ਕਿੱਧਰੋਂ ਕੋ ਕਿੱਧਰੋਂ ਕੋ, ਸਾਡੇ ਦਰਸ਼ਕਾਂ ਨਾਲ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ, ਕਿੰਨੇ ਗਾਣਾ ਤਿਆਰ ਕੀਤਾ ਸੀ, ਕਿੱਥੇ ਸ਼ੂਟ ਹੋਇਆ ਸੀ?
ਤਿੰਨ ਗੀਤ ਆਏ ਆ ਜੀ। ਇੱਕ ਸ਼ੇਰਾ ਬੋਰ ਵਾਲੀਆ ਨੇ ਬੋਲਿਆ ਕਿੱਦਣ ਕਹੋ ਕਿੱਦਣ ਕਹੋ, ਇੱਕ ਸਰਬਜੀਤ ਬੁੱਗੇ ਨੇ ਬੋਲਿਆ ਸੀ, ਠੀਕ ਆ, ਇੱਕ ਸੁਰਿੰਦਰ ਸਿੰਘ ਸਾਹੀ ਆ ਜੀ, ਇੱਕ ਗੀਤ ਉਹਨੇ ਪਾਇਆ ਪਿੰਡ ਨਹੀਂ ਪਾਉਣੀ ਪਿੰਡ ਨਹੀਂ ਪਾਉਣੀ, ਪਿੰਡ ਵਾਲਾ ਉਹਨੇ ਬੋਲਿਆ, ਤੇ ਬੁੱਗੇ ਨੇ ਬੋਲਿਆ ਸੀ ਆਪਣਾ ਆਪਣਾ ਦੂਜਾ ਪਾਊ ਆਪਣਾ ਕਭੀ ਨਹੀਂ ਬਾਊ ਕਭੀ ਨਹੀਂ ਕਭੀ ਨਹੀਂ ਬਾਊ ਕਭੀ ਨਹੀਂ ਕਭੀ ਨਹੀਂ ਬਾਊ ਬਚ ਕੇ ਬਚ ਕੇ ਕਭੀ ਨਹੀਂ।
ਅੱਛਾ,
ਤੇ ਸ਼ੇਰਾ ਬੋਰ ਵਾਲੀਏ ਦਾ ਤੁਸੀਂ ਸੁਣਿਆ ਯਾਰਾ ਕਿੱਦਣ ਕਹੋ ਕਿੱਦਣ ਕਹੋ, ਉਹਨੇ ਬਹੁਤ ਕਾਫੀ ਬੋਲਿਆ ਸ਼ੇਰਾ ਬੋਰ ਵਾਲੀਏ ਨੇ। ਤਿੰਨ ਗੀਤ ਮੇਰੇ ਆਏ ਆ, ਚਲੋ ਗੁਰੂ ਸਾਹਿਬ ਦੀ ਮਿਹਰ ਰਹੀ, ਹੁਣ ਇੱਕ ਗੀਤ ਅੱਗੇ ਬਹੁਤ ਆਊ, ਬਹੁਤ ਬੜਾ ਵਧੀਆ ਆਊਗਾ। ਠੀਕ ਆ ਜੀ, ਕੁਛ ਤੁਹਾਨੂੰ ਮੈਂ ਫਿਲਮਾਂ ਦੇ ਵਿੱਚ ਨਜ਼ਰ ਆਵਾਂਗਾ ਥੋੜ੍ਹੇ ਸਮੇਂ ਨੂੰ।
ਬਿਲਕੁਲ ਜੀ। ਗੱਲ ਗੱਲ ਕਰੀ ਫਿਲਮਾਂ ਦੀ ਤੁਸੀਂ ਗੱਲ ਕੀਤੀ ਹੈ, ਸਾਡੇ ਦਰਸ਼ਕਾਂ ਦੱਸ ਦਿਓ ਵੀ ਹੁਣ ਤੱਕ ਕਿਹੜੀ ਫਿਲਮ ਤੁਸੀਂ ਕੋਈ ਸ਼ੂਟ ਕੀਤੀ ਹੋਵੇ?
ਥੋੜ੍ਹੇ
ਬੜਾ ਪਿੱਛੇ ਦਲਜੀਤ ਦਾ ਵੀ ਰੌਲਾ ਪਿਆ ਵੀ ਦਲਜੀਤ ਫਿਲਮ ਤੁਸੀਂ ਆ ਰਹੇ ਹੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੈਂ ਦੱਸ ਮੈਂ ਦੱਸਦਾ ਜੀ, ਹੁਣ ਕਿਹੜੀ ਫਿਲਮ ਆਉਣੀ ਆ ਨਾ, ਫਿਲਮਾਂ ਮੈਨੂੰ ਬਹੁਤ ਬੜੇ ਮੈਨੂੰ ਸੱਦੇ ਆਏ ਫਿਲਮਾਂ ਕਰਨ ਦੇ, ਮੈਂ ਕੋਈ ਸਾਰੇ ਨਹੀਂ ਕੀਤੀ ਉਹਨਾਂ ਨਾਲ। ਕੁਛ ਤੁਸੀਂ ਬੇਟੇ ਕਰਕੇ ਲਾ ਲਓ, ਕਿਸ ਤਰ੍ਹਾਂ ਮਰਜ਼ੀ ਲਾ ਲਓ, ਕਿਸ ਤਰ੍ਹਾਂ ਮਨ ਖੁਸ਼ ਹੋਵੇ ਤੇ ਫਿਰ ਹੀ ਫਿਲਮ ਕਰਨ ਦਾ ਮਜ਼ਾ ਆਉਂਦਾ, ਠੀਕ ਹੈ ਨਾ। ਫਿਲਮਾਂ ਦੇ ਮੈਨੂੰ ਬੜੇ ਸੱਦੇ ਆਉਂਦੇ ਆ, ਕੋਈ ਵੱਡੀਆਂ ਫਿਲਮਾਂ ਦੇ ਸੱਦੇ ਆਉਂਦੇ ਆ, ਕੋਈ ਛੋਟੀਆਂ ਦੇ ਆਉਂਦੇ ਆ, ਬੜੇ ਸੱਦੇ ਆਏ ਮੈਨੂੰ, ਠੀਕ ਹੈ ਨਾ। ਥੋੜ੍ਹੇ ਸਮੇਂ ਨੂੰ ਜ਼ਰੂਰ ਮੈਂ ਫਿਲਮਾਂ 'ਚ ਤੁਹਾਨੂੰ ਨਜ਼ਰ ਆਵਾਂਗਾ, ਜ਼ਰੂਰ ਆਵਾਂਗਾ।
ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਆਮ ਘਰ ਦਾ ਸ- ਕਸ਼ਮੀਰ ਸਿੰਘ ਸੰਘਾ ਅੱਜ ਪੂਰੇ ਵਰਲਡ 'ਚ ਫੇਮਸ ਆ, ਨਾਮ ਪਛਾਣ ਬਣ ਗਈ ਆ? ਕੀ ਲੱਗਦਾ ਸੀ ਵੀ ਇਸ ਤਰ੍ਹਾਂ ਕਦੀ ਜ਼ਿੰਦਗੀ ਪਛਾਣ ਬਣੂਗੀ, ਅਹ, ਕਸ਼ਮੀਰ ਸਿੰਘ ਸੰਘੇ ਦੀ ਲੋਕ ਜਾਣਨਗੇ?
ਦੇਖੋ, ਮੈਂ ਮੇਰਾ ਨਾਂ ਇੱਥੇ ਮਾਝੇ 'ਚ ਬਹੁਤ ਨਾਂ ਚੱਲਦਾ ਤੋ ਮਾਝੇ ਵਿੱਚ ਮੇਰਾ ਬਹੁਤ ਪਿਆਰ ਹੀ ਲੋਕਾਂ ਨਾਲ, ਜਨਤਾ ਮੇਰੇ ਨਾਲ ਬਹੁਤ ਪਿਆਰ ਕਰਦੀ ਕਰੇ। ਮੈਂ ਨਾ ਨਹੀਂ ਕੀਤੀ ਲੋਕਾਂ ਨੂੰ, ਕੰਮ ਤੋਂ ਕੰਮ ਮੈਂ ਲੋਕਾਂ ਦੇ ਕਰਦਾ ਰਿਹਾ ਚੌਵੀ ਘੰਟੇ। ਤੋ ਪਿਆਰ ਮੇਰੇ ਕੰਮ ਇੰਨੇ ਹੁੰਦੇ, ਮੈਂ ਅਫਸਰਾਂ ਤੋਂ ਪਿਆਰ ਨਾਲ ਕੰਮ ਲੈ ਲਈਦਾ ਸੀ, ਕੰਮ ਪੂਰੇ ਹੁੰਦੇ ਸੀ ਮੇਰੇ ਇੱਥੇ, ਆ ਨਹੀਂ ਕੰਮ ਨਹੀਂ ਹੁੰਦੇ, ਸਾਰੇ ਜ਼ਿਲ੍ਹੇ 'ਚ ਮੇਰੇ ਕੰਮ ਹੁੰਦੇ, ਠੀਕ ਹੈ ਨਾ। ਚਲੋ ਜੋ ਹੁਣ ਆਹ ਵੱਖਰਾ ਨਾਮ ਬਣ ਗਿਆ ਕਿਹੜਾ ਵਰਲਡ 'ਚ, ਇਹ ਮੈਂ ਕਹਿੰਦਾ ਲੋਕੀ ਕਿੰਨਾ ਪੈਸਾ ਲਾਉਂਦੇ ਆ, ਪੈਸਾ ਖਰਚਦੇ ਆ, ਕਿਸ ਤਰ੍ਹਾਂ ਬਹੁਤ ਤਗੜੇ ਤਗੜੇ ਅਮੀਰ ਲੋਕ ਬੈਠੇ ਆ, ਉਹ ਵਿਚਾਰੇ ਨਾਮ ਬਣਾਉਣਾ ਤੇ ਵੋਟਾਂ 'ਚ ਖੜਦੇ ਆ, ਸਾਡਾ ਨਾਮ ਬਣ ਜੇ ਤੇ ਚਾਰ ਲੋਕੀ ਸਾਨੂੰ ਜਾਣਨਗੇ, ਠੀਕ ਹੈ ਨਾ। ਤੇ ਮੈਂ ਰੱਬ ਮਿਹਰ ਕਰੇ ਤੇ ਸਭ ਕੁਝ ਹੁੰਦਾ, ਰੱਬ ਨੇ ਮਿਹਰ ਕੀਤੀ ਆ ਤੇ ਫੇਰ ਹੀ ਸਭ ਕੁਝ ਹੋਇਆ। ਵਰਲਡ 'ਚ ਨਾਂ ਆ, ਮੈਂ ਕਹਿੰਦਾ ਬੱਚੇ ਬੱਚੇ ਨੂੰ ਪਤਾ ਆ। ਲਾਲਾ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ, ਘੱਟੋ ਘੱਟ ਰੋਜ਼ ਦੀ ਕਿਹੜੀ ਦੋ ਤਿੰਨ ਸੌ ਫੋਟੋ ਹੋ ਜਾਂਦੀ ਆ। ਹੁਣ ਹੁਣ ਤੀ ਤੇ ਮੈਨੂੰ ਲੱਗਦਾ ਆ ਮੇਰੀ ਕਿਹੜੀ ਫੋਟੋ ਹੋਈ ਆ, ਅਠਾਰਾਂ ਲੱਖ ਤੋਂ ਵੱਧ ਫੋਟੋ ਲੋਕੀ ਕਰਾ ਚੁੱਕੇ ਆ ਮੇਰੇ ਨਾਲ।
ਬਿਲਕੁਲ ਜੀ। ਤੇ ਗੱਲ ਕਰੀਏ ਸੰਘਾ ਜੀ, ਜਦੋਂ ਤੁਸੀਂ ਕਿਤੇ ਪਰਿਵਾਰ ਨਾਲ ਜਾਂਦੇ ਹੋ, ਆਪਣੀ ਧਰਮ ਪਤਨੀ ਜਾਂਦੇ ਹੋ ਬਾਜ਼ਾਰ ਵਿੱਚ ਜਾਂ ਕਿਤੇ ਮੱਥਾ ਟੇਕਣ ਗੁਰਦੁਆਰਾ ਸਾਹਿਬ, ਜੋ ਉਹਨਾਂ ਨਾਲ ਜਾਂਦੇ ਹੋ ਤੇ ਲੋਕ ਫੋਟੋਆਂ ਲਵਾਉਂਦੇ ਆ ਤੇ ਫਿਰ ਘਰ ਦੇ ਪਰੇਸ਼ਾਨ ਨਹੀਂ ਹੋ ਜਾਂਦੇ ਵੀ ਯਾਰ ਤੁਸੀਂ ਤੇ ਜਿੱਥੇ ਜਾਂਦੇ ਹੋ ਲੋਕੀ ਤੁਹਾਡਾ ਫੋਟੋਆਂ ਲਵਾਉਣ ਲੱਗ ਪੈਂਦੇ ਆ?
ਕਰਾਉਂਦੇ ਆ ਜੀ, ਕਰਾਉਂਦੇ ਆ। ਵੇਖੋ ਥੱਕ ਜਾਂਦੇ, ਮੈਂ ਆਪਣੇ ਸਹੁਰੇ ਜਾਵਾਂ ਜੀ ਨਾ, ਸਹੁਰੇ ਉੱਥੇ ਮੇਲਾ ਲੱਗ ਜਾਂਦਾ ਜੀ, ਸਹੁਰੇ ਸੰਘਾ ਸਾਹਿਬ ਆਏ ਜੀ ਫੋਟੋ ਕਰਾਉਣ ਵਾਲੇ। ਤਰੋਂ ਮੈਂ ਸਹੁਰਿਆਂ ਦੇ ਘਰ ਐਂਟਰੀ ਕਰਦਾ ਆ, ਉਸ ਟਾਈਮ ਤੇ ਬਾਹਰ ਲੋਕ ਆ ਜਾਂਦੇ, ਫੋਟੋ ਕਰਾਉਣ ਵਾਲੇ ਜਾਂਦੇ ਆ, ਤੇ ਸੰਘਾ ਜੀ ਨਾਲ ਫੋਟੋ ਕਰਾਉਣੀ ਆ। ਬਹੁਤ ਲੋਕੀ ਬੜਾ ਚਾਅ ਕਰਦੇ ਆ, ਬਹੁਤ ਪਿਆਰ ਦਿੱਤਾ ਲੋਕਾਂ ਨੇ। ਚਲੋ ਮੈਂ ਕਹਿੰਦਾ ਕਿੰਨਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਆ, ਸਭ ਨੂੰ ਲਾਈਕ ਕੀਤਾ। ਬਾਬਾ ਬੁੱਢਾ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਉਹਨਾਂ ਦੀ ਮਿਹਰ ਕਰੇ, ਬਸ ਉਹ ਚੜ੍ਹਦੀ ਕਲਾ ਰਹਿਣ।
ਬਿਲਕੁਲ ਜੀ। ਤੇ ਗੱਲ ਕਰੀਏ ਸੰਘਾ ਜੀ, ਤੁਸੀਂ ਅਹ, ਪਿੱਛੇ ਇੱਕ ਤੁਹਾਡਾ ਬੜਾ ਕਹਿੰਦੇ ਸੀ ਵੀ ਸੰਘਾ ਜੀ ਅਮਰੀਕਾ ਚੱਲੇ ਆ, ਪਾਸਪੋਰਟ ਬਣ ਗਿਆ ਸੰਘਾ ਜੀ ਦਾ, ਇਹਦੇ ਵਿੱਚ ਕਿੰਨੀ ਸੱਚਾਈ ਆ? ਹੁਣ ਵਾਕਈ ਹੁਣ ਤੱਕ ਹੋ ਗਿਆ ਜਾਂ ਕੀ ਗੱਲਬਾਤ ਜੀ?
ਮੈਂ ਦੱਸਦਾ ਜੀ ਕਿ ਮੇਰਾ ਪਾਸਪੋਰਟ ਆ ਨਾ, ਪਾਸਪੋਰਟ 'ਚ ਕੋਈ ਖਰਾਬੀ ਆ, ਠੀਕ ਹੈ। ਮੈਨੂੰ ਲੱਗਦਾ ਕਰੋ ਪਾਸਪੋਰਟ ਠੀਕ ਹੋ ਗਿਆ ਉਦੋਂ ਮੈਂ ਜ਼ਰੂਰ ਮੈਂ ਬਾਹਰ ਜਾਵਾਂਗਾ। ਪਾਸਪੋਰਟ 'ਚ ਕੋਈ ਖਰਾਬੀ ਪੈ ਗਈ ਆ, ਹਾਂ, ਉਹਦਾ ਕਰਕੇ ਥੋੜ੍ਹਾ ਜਿਹਾ ਮੈਂ ਢਿੱਲਿਆ। ਜਦੋਂ ਪਾਸਪੋਰਟ ਠੀਕ ਹੋ ਗਿਆ ਉਦੋਂ ਮੈਂ ਜ਼ਰੂਰ ਬਾਹਰ ਜਾਵਾਂ। ਬਾਹਰੋਂ ਮੈਨੂੰ ਬੜੇ ਸੱਦੇ ਆਏ ਆ, ਸੰਘਾ ਸਾਹਿਬ ਇੱਥੇ ਕੱਪ ਹੋਣੇ ਆ, ਬਾਹਰ ਕੋਈ ਮੇਲੇ ਹੋਣੇ ਆ, ਤੁਹਾਨੂੰ ਬੁਲਾਵਾਂਗੇ। ਉਹ ਪਤਾ ਗੱਲ ਕੀ ਹੁਣ ਆ ਹੋਵੇ ਨਾ ਕਿਸ ਤਰ੍ਹਾਂ ਆਪਾਂ ਇੱਥੋਂ ਚੜ੍ਹ ਕੇ ਜਲੰਧਰ ਪਹੁੰਚ ਜਾਣਾ ਬੱਸ ਤੇ, ਉਹ ਹੈ ਨਹੀਂ ਜਾਣਾ, ਪਾਸਪੋਰਟ ਰਾਹੀਂ ਜਾਣਾ ਪੈਣਾ।
ਬਿਲਕੁਲ।
ਫਿਰ ਉਹ ਪਾਸਪੋਰਟ ਬਣ ਗਿਆ, ਫਿਰ ਮੈਂ ਜ਼ਰੂਰ ਉੱਧਰ ਹੋ ਕੇ ਆਵਾਂਗਾ।
ਤੇ ਸੰਘਾ ਜੀ, ਅਹ, ਗੱਲ ਕਰੀਏ ਜਿਵੇਂ ਪਹਿਲਾਂ ਗੱਲ ਕੀਤੀ ਵੀ ਸਾਰੇ ਕਹਿੰਦੇ ਨੇ ਵੀ ਸੰਘਾ ਜਿਹੜਾ ਵਾ ਬੜਾ ਖੁਸ਼ ਦੇ ਸੁਭਾਅ ਦਾ ਵਾ, ਪਰ ਕਦੀ ਇਕੱਲੇ ਬਹਿ ਕੇ ਕਦੀ ਮਨ 'ਚ ਉਦਾਸੀਆਂ ਹੁੰਦੀਆਂ, ਘਰ ਦੇ ਹਾਲਾਤ ਵੇਖ ਕੇ, ਬੱਚਿਆਂ ਵੱਲ ਵੇਖ ਕੇ ਕਿੰਨਾ ਕੁ ਮਨ 'ਚ ਉਦਾਸੀ ਹੁੰਦੀ ਆ? ਕਿਉਂਕਿ ਸਾਰੇ ਕਹਿੰਦੇ ਵੀ ਸੰਘਾ ਤੇ ਬੜਾ ਖੁਸ਼ ਦੇ ਸੁਭਾਅ ਦਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਕਦੀ ਈਰਖਾ ਨਹੀਂ ਕੀਤੀ, ਕੋਈ ਕਰੱਤਨ ਨਹੀਂ ਕੀਤੀ। ਹੁਣ ਮੇਰੇ ਪਿੰਡ ਦੇ ਬੱਚੇ ਆ ਨਾ, ਛੋਟੇ ਛੋਟੇ ਬੱਚੇ ਆ, ਬੱਚੇ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਤਰੋ ਮੈਂ ਮੈਂ ਕਰਦਾ ਆ, ਬੱਚੇ ਕਹਿ ਦਿੰਦੇ ਆ ਪਾਪਾ ਕਿੱਦਣ ਕਹੋ ਕਿੱਦਣ ਕਹੋ ਆ ਗਿਆ ਬਾਊ, ਆ ਗਿਆ ਬਾਊ ਸੰਘਾ, ਆ ਗਿਆ ਬਾਊ ਸੰਘਾ। ਬੜੇ ਪਿਆਰ ਕਰਦੇ, ਬੜੇ ਬੱਚੇ ਹੱਸਦੇ ਆ। ਕਰੇ ਮੈਂ ਗੁਰਦੁਆਰਾ ਸਾਹਿਬ ਜਾਵਾਂ, ਉੱਥੇ ਮੈਨੂੰ ਬੱਚੇ ਮਿਲ ਪੈਂਦੇ ਛੋਟੇ ਜਿਹੇ, ਉਹ ਬੱਚੇ ਫੋਟੋ ਕਰਾਉਂਦੇ ਮੇਰੇ ਨਾਲ। ਉਹਨਾਂ ਨੂੰ ਕਈਆਂ ਨੂੰ ਪਤਾ ਨਹੀਂ ਹੁੰਦਾ, ਮੰਮਾ ਉਹ ਸੰਘਾ ਆ, ਕਿੱਦਣ ਕਹੋ ਕਿੱਦਣ ਕਹੋ, ਟੀ ਵੀ 'ਚ ਆਉਂਦਾ ਉਹ ਹੀ ਆ। ਫਿਰ ਫੋਟੋ ਬੱਚੇ ਕਰਾਉਂਦੇ ਬੜੇ ਪਿਆਰ ਨਾਲ। ਮੈਂ ਬੱਚਿਆਂ ਨੂੰ ਬਹੁਤ ਪਿਆਰ ਦਿੰਦਾ ਹੈ, ਬਹੁਤ ਵਧੀਆ ਪਿਆਰ ਦਈਦਾ ਬੱਚਿਆਂ ਨੂੰ।
ਠੀਕ ਹੈ। ਤੇ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕਸ਼ਮੀਰ ਸਿੰਘ ਸੰਘਾ ਜੀ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਨਾ?
ਦੇਖੋ ਜੀ, ਮੈਂ ਕਿਹੜੇ ਬਾਹਰ ਦੇ ਦੇਸ਼ ਵੱਸਦੇ ਆ, ਕੋਈ ਸਾਡੇ Punjab 'ਚ ਵੱਸਦੇ ਆ, ਮ- ਇਸ ਤਰ੍ਹਾਂ ਹੀ ਉਹ ਵੱਸਦੇ ਰਹਿਣ, ਮਹਾਰਾਜ ਗੁਰੂ ਸਾਹਿਬ ਮਿਹਰ ਕਰੇ, ਬਾਬਾ ਬੁੱਢਾ ਸਾਹਿਬ। ਦੇਖੋ, ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਜ਼ਰੂਰ, ਸਭ ਤੋਂ ਵੱਧ ਭਾਈਚਾਰਾ। ਈਰਖਾ ਨਾ ਕਰੋ, ਕਰੱਤਨ ਨਹੀਂ ਘੁਲਣੀ ਚਾਹੀਦੀ। ਸਭ ਤੋਂ ਵੱਧ ਭਾਈਚਾਰਾ ਰੱਖੋਗੇ, ਇਹਦੇ ਨਾਲ ਦੀ ਰੀਸ ਨਹੀਂ। ਪਤਾ ਨਹੀਂ ਜ਼ਿੰਦਗੀ ਵਿੱਚ ਵਾਰ-ਵਾਰ ਆਉਣਾ ਤੇ ਨਹੀਂ ਆਉਣਾ, ਇੱਕ ਹੀ ਵਾਰੀ ਆਉਣਾ, ਪਤਾ ਨਹੀਂ ਕਿੱਦਣ ਘੁੱਗੂ ਵੱਜ ਜਾਣਾ ਆਪਣਾ, ਠੀਕ ਆ ਨਾ? ਭਾਈਚਾਰਾ ਬਣਾ ਕੇ ਰੱਖੋ, ਭਾ ਕਿ ਨਾ ਈਰਖਾ ਨਾ ਕਰੱਤਨ ਨਾ ਕਰੋ, ਭਾਈਚਾਰਾ ਜ਼ਰੂਰੀ ਆ। ਕਿੱਦਣ ਕਹੋ ਕਿੱਦਣ ਕਹੋ ਕਿੱਦਣ ਕਹੋ, ਉਦਣ ਹੀ ਕਹੋ।
ਬਿਲਕੁਲ ਜੀ। ਕਸ਼ਮੀਰ ਜੀ, ਜਾਂਦੇ ਜਾਂਦੇ ਜਰੂਰ ਸੰਘਾ ਜੀ ਇੱਕ ਵਾਰੀ ਡਾਇਲੌਗ ਜਰੂਰ ਬੋਲ ਦਿਓ ਵੀ ਕਿੱਦਣ ਕਹੋ ਕਿੱਦਣ ਕਹੋ ਤੇ ਬਹੁ ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ, ਇਹ ਜਾਣਾ ਜਰੂਰ ਸਾਂਝੀ ਕਰ।
ਠੀਕ ਹੈ। ਬਾਊ ਪੇਂਟਰ ਨਹੀਂ ਪਾਉਣੀ, ਪੇਂਟਰ ਨਹੀਂ ਪਾਉਣੀ, ਪੇਂਟਰ ਨਹੀਂ ਪਾਉਣੀ, ਪੇਂਟਰ ਨਹੀਂ ਪਾਉਣੀ, ਬਾਊ ਕਭੀ ਨਹੀਂ, ਕਭੀ ਨਹੀਂ, ਬਾਊ ਕਭੀ ਨਹੀਂ। ਪੇਂਟਰ ਦਾ ਕਾਰਨ ਪਤਾ ਕੀ? ਬਾਊ ਪੇਂਟਰ ਨਹੀਂ ਪਾਉਣੀ, ਪੇਂਟਰ ਨਹੀਂ ਪਾਉਣੀ, ਪੇਂਟਰ ਨਹੀਂ ਪਾਉਣੀ, ਕੁਛ ਨਹੀਂ ਲਾਉਣਾ ਬਾਊ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ ਬਾਊ, ਕਭੀ ਨਹੀਂ, ਕਭੀ ਨਹੀਂ ਬਾਊ, ਕਭੀ ਨਹੀਂ। ਤੇਰਾ ਉੱਡੇ ਡੋਰੀਆ ਨਹੀਂ, ਮਹਿਲਾ ਵਾਲੇ ਘਰ ਨਹੀਂ, ਤੇਰਾ ਉੱਡੇ ਡੋਰੀਆ। ਕਿੱਦਣ ਕਹੋ ਕਿੱਦਣ ਕਹੋ ਕਿੱਦਣ ਕਹੋ, ਉਦਣ ਹੀ ਕਹੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਕਸ਼ਮੀਰ ਸਿੰਘ ਸੰਘਾ ਜੀ, ਜਿਹੜੇ ਕਿ ਅ, ਕਿਸੇ ਮੁਹਤਾਜ ਨਹੀਂ ਹੈ ਕਿਸੇ ਆਡੀਓ ਦੇ, ਕਿਉਂ ਲੋਕ ਬਹੁਤ ਪਿਆਰ ਦਿੰਦੇ ਨੇ ਇਹਨਾਂ ਨੂੰ। ਇਹਨਾਂ ਦਾ ਜਿਹੜਾ ਚਿਹਰਾ ਵਾ, ਅ, ਜਿੱਥੇ ਜਾਂਦੇ ਨੇ ਕਸ਼ਮੀਰ ਸੰਘਾ ਜੀ ਨਾਲ ਬੜੀ ਪੱਗ ਕਰਕੇ ਬਹੁਤ ਮਸ਼ਹੂਰ ਨੇ, ਤੁਸੀਂ ਦੇਖਿਆ। ਅਤੇ ਕਸ਼ਮੀਰ ਸੰਘਾ ਜੀ ਨੇ ਕਿਹਾ ਵੀ ਪੱਗ ਜਿਹੜੀ ਸਾਰਿਆਂ ਨੌਜਵਾਨਾਂ ਨੂੰ ਬੰਨ੍ਹਣੀ ਚਾਹੀਦੀ ਆ। ਸਾਡੀ ਜਿਹੜੀ ਪੱਗ ਹੈ ਇਹ ਬੜੀ ਮੁਸ਼ਕਲ ਮਿਲੀ ਸਾਨੂੰ, ਬੜੇ ਸਾਡੇ ਗੁਰੂ ਸਾਹਿਬਾਂ ਨੇ ਆਪਣੇ ਜਿਹੜੇ ਪਰਿਵਾਰ ਵਾਰ ਕੇ ਸ਼ਹੀਦੀਆਂ ਦਿੱਤੀਆਂ, ਫਿਰ ਜਾ ਕੇ ਸਾਨੂੰ ਜਿਹੜਾ ਪੱਗ ਮਿਲੀ ਆ। ਇਸ ਕਰਕੇ ਤੇ ਨਾਲ ਕਸ਼ਮੀਰ ਸਿੰਘ ਸੰਘਾ ਨੇ ਇੱਕ ਸੁਨੇਹਾ ਦਿੱਤਾ ਵੀ ਸਾਰਿਆਂ ਨੂੰ ਪਿਆਰ ਮੁਹੱਬਤ ਬਣਾ ਕੇ ਰੱਖਣੀ ਚਾਹੀਦੀ ਆ, ਕਦੇ ਵੀ ਈਰਖਾਬਾਜੀ ਨਹੀਂ ਕਰਨੀ ਚਾਹੀਦੀ। ਉਹ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਗਰੇਵਾਲ। ਆ ਸੰਘਾ ਪਿੰਡ ਪਹੁੰਚੇ ਆ ਤਰਨਤਾਰਨ ਦੇ ਤੇ ਸ- ਕਸ਼ਮੀਰ ਸੰਘਾ ਸਾਡੇ ਨਾਲ ਨੇ। ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ।